ਛਾਏ ਸੀ ਤੇ ਮੀਂਹ ਜਿਹੜਾ ਉਹ ਪੈਣ ਡਿਆ ਸੀ। ਹੁਣ ਉਹ ਜਿਹੜੀ ਪੀਂਘ ਆ ਉਹ ਸਾਹਮਣੇ ਪੈ ਚੁੱਕੀ ਆ। ਤੇ ਸਿਆਣੇ ਜਿਹੜੇ ਬਜ਼ੁਰਗ ਸੀ ਉਹ ਇਹ ਗੱਲ ਕਹਿੰਦੇ ਹੁੰਦੇ ਵੀ ਜਦੋਂ ਅਸਮਾਨ ਦੇ ਅੰਦਰ ਪੀਂਘ ਪੈ ਜਾ ਤੇ ਉਸ ਤੋਂ ਬਾਅਦ ਜਿਹੜਾ ਮੀਂਹ ਆ ਉਹ ਨਹੀਂ ਪੈਂਦਾ। ਤੇ ਹੁਣ ਦੇਖਦੇ ਆਂ, ਪੀਂਘ ਤਾਂ ਗਈ ਆ ਪੈ, ਤੇ ਨਿੱਕੀ ਨਿੱਕੀ ਕਣੀ ਹਜੇ ਵੀ ਡਿੱਗਣ ਡਈ ਆ। ਦੇਖਦੇ ਆਂ ਮੀਂਹ ਹਟਦਾ ਕਿ ਨਹੀਂ ਹਟਦਾ। ਮੈਨੂੰ ਲੱਗਦਾ ਜਿਹੜੇ ਰੱਬ ਦੇ ਐਰਕੀ ਇਹਨੇ ਲੱਛਣ ਫੜੇ ਆ ਨਾ, ਇਹ ਸਿਆਣਿਆਂ ਦੀ ਇਸ ਗੱਲ ਨੂੰ ਵੀ ਝੂਠਿਆਂ ਕਰੂਗਾ। ਆਹ ਵੇਖੋ ਤੁਹਾਡੇ ਸਾਹਮਣੇ ਪੀਂਘ ਪੈ ਚੁੱਕੀ ਪੂਰੀ। ਤੇ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜਿਹੜੀ ਪੀਂਘ ਆ ਨਾ, ਇਹ ਯਾਨੀ ਬਾਅਦ ਵਿੱਚ ਜੀ ਆਈ ਜਾਵੇ। ਚਲੋ ਲੱਗ ਜੂ ਪਤਾ। ਬਾਕੀ ਜੇ ਨਾ ਪਵੇ ਮੀਂਹ ਤੇ ਬਹੁਤ ਸੋਹਣੀ ਗੱਲ ਆ, ਕਿਉਂਕਿ ਜਿੰਨਾ ਮੀਂਹ ਪੈਂਦਾ ਜਾਊਗਾ, ਪਾਣੀ ਜਿਹੜਾ ਓਨਾ ਵੱਧਦਾ ਜਾਊਗਾ। ਤੇ ਜਿਸ ਕਾਰਨ punjab ਜਿਹੜਾ ਅੱਗੇ ਡੁੱਬਾ ਪਿਆ ਤੇ ਇਹਦੇ ਹੋਰ ਜ਼ਿਆਦਾ ਡੁੱਬਣ ਦੇ ਜਿਹੜੇ ਆਸਾਰ ਨੇ ਉਹ ਵੱਧਦੇ ਜਾਣਗੇ। ਫਸਲਾਂ ਤਾਂ ਮਰ ਚੁੱਕੀਆਂ ਨੇ ਬਹੁਤ ਸਾਰੀਆਂ, ਜਿਸ ਤੋਂ ਬਾਅਦ ਘਰ ਵੀ ਬਹੁਤ ਸਾਰੇ ਢੱਠੇ। ਤੇ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ, ਪਰਮਾਤਮਾ ਅਗਾੜੀ ਇਹੀ ਅਰਦਾਸ ਹੈ ਕਿ ਸਤਿਗੁਰ ਤੂੰ ਹੁਣ ਰਹਿਮ ਕਰ, ਬਖਸ਼ਿਸ਼ ਕਰ, ਤੇ ਇਹ ਜਿਹੜਾ ਮੀਂਹ ਦਾ ਜਿਹੜਾ ਸਿਲਸਿਲਾ ਤੂੰ ਆਪਦਾ ਬੰਦ ਕਰ। ਤੇ ਜਿਹੜਾ punjab ਡੁੱਬ ਰਿਹਾ ਹੈ ਜਾਂ ਡੁੱਬਿਆ ਜਿੰਨਾ ਕੁ, ਉਹਨੂੰ ਹੀ ਸਾਂਭ ਲਈਏ, ਇੰਨੇ ਬੜੇ ਅਸੀਂ ਤਗੜੇ ਹਾਂ। ਤੇ ਹੋਰ ਸਾਡੇ ਤੋਂ ਨਹੀਂ ਸਾਂਭਿਆ ਜਾਣਾ ਜੇ ਹੋਰ ਜ਼ਿਆਦਾ ਤੂੰ ਪਾ ਤਾ ਖਲਾਰਾ। ਤੇ ਵੈਸੇ ਮੀਂਹ ਪੈਂਦਾ ਤਾਂ ਨਹੀਂ ਹੁਣ, ਜਿੱਥੋਂ ਤੱਕ ਸਿਆਣਿਆਂ ਦੀਆਂ ਗੱਲਾਂ, ਜੇ ਤਾਂ ਬਜ਼ੁਰਗਾਂ ਦੀਆਂ ਮੰਨੀਏ ਤੇ ਫਿਰ ਤੇ ਪੈਣਾ ਤਾਂ ਨਹੀਂ ਚਾਹੀਦਾ ਉੱਪਰ, ਪਰ ਬੱਦਲ ਬਹੁਤ ਆ, ਦੇਖੋ ਤੁਸੀਂ, ਬਹੁਤ ਜ਼ਿਆਦਾ ਬੱਦਲ ਆ। ਤੇ ਮੈਨੂੰ ਲੱਗਦਾ ਕਿ ਮੀਂਹ ਰਾਤ ਫੇਰ ਪਊਗਾ। ਹੁਣ ਵੀ ਕਿਣਮਿਣ ਜਿਹੜੀ ਆ ਉਹ ਪੂਰੀ ਹੋਣ ਡਈ ਆ। ਤੇ ਤੁਹਾਡੇ ਕਿਵੇਂ ਇੱਧਰ ਹਾਲਾਤ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਚਲੋ ਅਰਦਾਸ ਆ ਮਾਲਕ ਅਗਾੜੀ ਕਿ ਨਾ ਹੀ ਪਵੇ ਤੇ ਚੰਗੀ ਗੱਲ ਆ। ਬਾਕੀ ਮਰਜ਼ੀ ਦਾ ਮਾਲਕ ਆ ਜੀ ਉਹ, ਉਹਨੂੰ ਆਪਾਂ ਫੜ ਕੇ ਬਾਹੋਂ ਕਹਿ ਤਾਂ ਨਹੀਂ ਸਕਦੇ ਵੀ ਇੱਧਰ ਹੋ ਕੀ ਕਰਨੇ ਆ, ਉਹ ਆਪਦੀ ਮਰਜ਼ੀ ਦਾ ਆਪ ਮਾਲਕ ਆ। ਤੇ।